STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਅੱਜ ਸਰਕਾਰੀ ਕੰਨਿਆ ਸਕੂਲ ਆਫ ਐਮੀਨੈਂਸ ਜੰਡਿਆਲਾ ਗੁਰੂ ਦੇ ਵਿੱਚ athletics meet and annual function ਕਰਵਾਇਆ ਗਿਆ ਐਂਡ ਬਹੁਤ ਸਾਡੇ ਬੱਚੇ ਸਕੂਲ ਆਫ ਐਮੀਨੈਂਸ ਦੇ ਜਿਹੜੇ ਨੇ ਇਸ ਸਕੂਲ ਦੇ, ਉਹਨਾਂ ਨੇ ਬਹੁਤ ਹੀ ਵਧੀਆ ਪਰਫਾਰਮੈਂਸ ਜਿਹੜੀ ਆ ਉਹ ਦਿੱਤੀ ਆ। ਖਾਸ ਤੌਰ ਤੇ ਜਿਹੜਾ ਵੀ ਸਕੂਲ ਆਫ ਐਮੀਨੈਂਸ ਬਣਦਾ ਹੈ, ਉਹਦੇ ਵਿੱਚ ਐਨਸੀਸੀ ਗਰੁੱਪ ਜਿਹੜਾ ਉਹ ਲੈਣਾ ਜ਼ਰੂਰੀ ਆ। ਸੋ ਇਸ ਸਕੂਲ ਦੇ ਵਿੱਚ ਪਹਿਲਾਂ ਐਨਸੀਸੀ ਗਰੁੱਪ ਨਹੀਂ ਸੀਗਾ, ਤਾਂ ਸਾਡੀਆਂ ਬੱਚੀਆਂ ਨੇ ਐਨਸੀਸੀ ਦੀ ਅੱਜ ਵਰਦੀ ਦੇ ਵਿੱਚ ਜਦੋਂ ਆ ਕੇ ਇੱਥੇ ਪਾਰਟਿਸਿਪੇਟ ਕੀਤਾ ਹੈ ਤੇ ਉਹ ਬਹੁਤ ਹੀ ਵਧੀਆ ਲੱਗਿਆ। ਵਾਕਿਆ ਹੀ ਪੰਜਾਬ ਜਿਹੜਾ ਆ ਉਹ ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਜਿਹੜੀ ਆ ਪੰਜਾਬ ਦੇ ਵਿੱਚ ਆ ਰਹੀ ਆ। ਅਸੀਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਚੀਫ ਬਾਰਡਰ ਜ਼ੋਨ ਸਤਿੰਦਰ ਜੀ ਤੇ ਗੁਲਸ਼ਨ ਜੀ ਜਿਹੜੇ ਐਸਈ ਨੇ, ਸਾਡੇ ਐਕਸੀਅਨ ਮਨਿੰਦਰਪਾਲ ਜੀ, ਸਾਰਾ ਬਿਜਲੀ ਵਿਭਾਗ ਜਿਹੜਾ ਉਹ ਵੀ ਹਾਜ਼ਰ ਸੀਗਾ ਔਰ ਬਹੁਤ ਸਕਿਟਸ ਜਿਹੜੀਆਂ ਸੀਗੀਆਂ ਉਹ ਬਿਜਲੀ ਸੇਵਿੰਗ ਦੇ ਉੱਤੇ, ਐਨਰਜੀ ਸੇਵਿੰਗ ਦੇ ਉੱਤੇ ਕਰਵਾਈਆਂ ਗਈਆਂ ਔਰ ਉਹਦੇ ਵਿੱਚ ਬੱਚਿਆਂ ਨੇ ਸਕਿਟਸ ਪੇਸ਼ ਕਰਕੇ ਤੇ ਬਿਜਲੀ ਦੀ ਮਹੱਤਤਾ ਬਾਰੇ ਦੱਸਿਆ, ਬੱਚਤ ਕਿਵੇਂ ਬਿਜਲੀ ਦੀ ਕਰਨੀ ਆ ਉਹਦੇ ਬਾਰੇ ਦੱਸਿਆ। ਸਾਡੇ ਇਸ ਸਕੂਲ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਬੜੇ ਮਿਹਨਤੀ ਪ੍ਰਿੰਸੀਪਲ ਮੈਡਮ ਜਤਿੰਦਰ ਕੌਰ ਜੀ ਤੇ ਸਾਡੇ ਡੀਓ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਨੇ, ਸੁਸ਼ੀਲ ਤੁੱਲੀ ਸਾਹਿਬ, ਡੀਓ ਸੈਕੰਡਰੀ ਨੇ ਜਿਹੜੇ, ਉਹਨਾਂ ਨੇ ਵੀ ਇਸ ਫੰਕਸ਼ਨ ਦੇ ਵਿੱਚ ਜਿਹੜਾ ਪਾਰਟਿਸਿਪੇਟ ਕੀਤਾ ਔਰ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ। ਜਦੋਂ ਕੈਂਪਸ ਮੈਨੇਜਰ ਸਕੂਲਾਂ ਦੇ ਵਿੱਚ ਆ ਚੁੱਕੇ ਨੇ, ਸਕੂਲਾਂ ਦੇ ਵਿੱਚ ਸਿਕਿਉਰਿਟੀ ਸਟਾਫ ਜਿਹੜਾ ਆ ਉਹ ਆ ਚੁੱਕਾ ਹੈ, ਉਹਦੇ ਨਾਲ ਕਾਫੀ ਜਿਹੜਾ ਡਿਸਿਪਲਿਨ ਕ੍ਰੀਏਟ ਹੋਇਆ, ਬੱਚਿਆਂ ਨੂੰ ਇੱਕ ਵਧੀਆ ਮਾਹੌਲ ਜਿਹੜਾ ਆ ਉਹ ਪੜ੍ਹਾਈ ਦਾ ਮਿਲਿਆ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਖਾਸ ਤੌਰ ਤੇ ਸਕੂਲ ਸਟਾਫ ਦਾ, ਡੀਓ ਸਾਹਿਬ ਦਾ, ਪ੍ਰਿੰਸੀਪਲ ਸਾਹਿਬ ਦਾ, ਸਾਡੇ ਚੀਫ ਸਾਹਿਬ ਦਾ, ਜਿਨ੍ਹਾਂ ਨੇ ਬੜੀ ਮਿਹਨਤ ਦੇ ਨਾਲ ਇਸ ਫੰਕਸ਼ਨ ਨੂੰ ਕਾਮਯਾਬ ਕੀਤਾ ਔਰ ਬੱਚਿਆਂ ਦੇ ਵਿੱਚ ਬਿਜਲੀ ਨੂੰ ਬਚਾਉਣ ਪ੍ਰਤੀ ਬੱਚਿਆਂ ਨੂੰ ਜਿਹੜਾ ਆ ਉਹ ਜਾਗਰੂਕ ਕੀਤਾ। ਸੋ ਮੈਂ ਸਮਝਦਾ ਇਹੋ ਜਿਹੇ ਫੰਕਸ਼ਨ ਜਿਹੜੇ ਆ ਉਹ ਜ਼ਰੂਰ ਹੀ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਸਹਾਇਕ ਹੋਣਗੇ। ਬਹੁਤ ਬਹੁਤ ਧੰਨਵਾਦ।